जैसे चैनल हैं, जब हमारे रेट नहीं रहते, अब फसल को कोई नहीं पूछ रहा है, ना आलूओं को, ना गोभी को, ना किसी और को। जिस दिन इनके रेट मतलब बहुत हो जाते हैं, उसी दिन आपके चैनल मतलब इसको दिखाने लग जाते हैं, हम ये कर रहे हैं, हम ऐसे करेंगे, हम वो करेंगे।
ਕਿਸਾਨ ਸੁਖਵਿੰਦਰ ਸਿੰਘ ਦਾ ਮੀਡੀਆ ਦੇ ਨਾਲ ਇਹ ਸ਼ਿਕਵਾ ਉਸ ਦਰਦ ਤੋਂ ਬਾਅਦ ਪੈਦਾ ਹੋਇਆ ਏ, ਜਿਸ ਨੇ ਹੱਡ ਤੋੜਵੀਂ ਮਿਹਨਤ ਤੋਂ ਬਾਅਦ ਵੀ ਸੁਖਵਿੰਦਰ ਦੇ ਸਿਰ ਕਰਜ਼ੇ ਦੀ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਮੀਡੀਆ ਦੇ ਲਈ ਉਸ ਦਾ ਸਵਾਲ ਸਾਫ਼ ਹੈ ਕਿ ਜਦੋਂ ਵੀ ਮੰਡੀਆਂ ਦੇ ਵਿੱਚ ਸਬਜ਼ੀਆਂ ਦੀ ਕੀਮਤ ਵਧਦੀ ਹੈ ਤਾਂ ਸਾਰਾ ਮੀਡੀਆ ਹਾਲ ਦੁਹਾਈ ਚੁੱਕ ਦਿੰਦਾ ਏ, ਪਰ ਜਦੋਂ ਕਿਸਾਨ ਨੂੰ ਉਸ ਦੀ ਮਿਹਨਤ ਦਾ ਮੁੱਲ ਨਹੀਂ ਮਿਲਦਾ ਤਾਂ ਕੋਈ ਹਾਲ ਪੁੱਛਣ ਤੱਕ ਨਹੀਂ ਪਹੁੰਚਦਾ। ਮਾਛੀਵਾੜਾ ਦੇ ਪਿੰਡ ਭਾਟੀਆਂ ਦਾ ਕਿਸਾਨ ਸੁਖਵਿੰਦਰ ਆਲੂ ਦੀ ਬੰਪਰ ਫਸਲ ਹੋਣ ਦੇ ਬਾਵਜੂਦ ਪਰੇਸ਼ਾਨ ਹੈ। ਵਜ੍ਹਾ ਫਸਲ ਦੀ ਸਹੀ ਕੀਮਤ ਨਾ ਮਿਲਣਾ। ਵਪਾਰੀ ਸੁਖਵਿੰਦਰ ਨੂੰ ਪ੍ਰਤੀ ਕੁਇੰਟਲ ਆਲੂ ਦੀ ਕੀਮਤ 300 ਰੁਪਏ ਅਦਾ ਕਰ ਰਹੇ ਨੇ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਅੱਧੀ ਰਹਿ ਗਈ ਹੈ। ਸੁਖਵਿੰਦਰ ਸਿੰਘ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ 18,850 ਰੁਪਏ ਦਾ ਘਾਟਾ ਝੱਲਣਾ ਪੈ ਰਿਹਾ ਹੈ ਤੇ ਇਸ ਲਈ ਉਹ ਨੋਟਬੰਦੀ ਨੂੰ ਵੀ ਜ਼ਿੰਮੇਵਾਰ ਮੰਨਦਾ ਹੈ।
लागत आती है 50 से 52,000 रुपया पर एकड़ आती है आलू पे, जो हमें मिल रहा है 150 रुपया प्रति बैग एक 50 किलो का मिलता है, जो 35,000 रुपया बनता है एकड़ का। लेकिन हमें जो इसमें घाटा पड़ रहा है 15 से 20,000 रुपया प्रति एकड़ हम घाटे में जा रहे हैं एकड़ के। नोटबंदी हुई, नोटबंदी का असर सबसे ज़्यादा जो सब्जियों वाले किसान हैं इन पे हुआ है, हम पे हुआ है। जैसे हमारी और भी फसलें हैं उन पे भी काफ़ी इसका असर हुआ है, लेकिन आलूओं की फसल पे तो बहुत ज़्यादा जो हमें उम्मीदें थीं सारी हमारी उम्मीदों पे पानी फिर गया है।
ਸੁਖਵਿੰਦਰ ਸਿੰਘ ਦੇ ਘਾਟੇ ਨੂੰ ਤੁਸੀਂ ਕੁਝ ਇਸ ਤਰੀਕੇ ਸਮਝ ਸਕਦੇ ਹੋ। ਠੇਕੇ ਉੱਤੇ ਲਈ ਜ਼ਮੀਨ ਦੇ ਹਿਸਾਬ ਨਾਲ ਉਸ ਦਾ ਪ੍ਰਤੀ ਏਕੜ ਖਰਚਾ 50 ਤੋਂ 55 ਹਜ਼ਾਰ ਰੁਪਏ ਆਉਂਦਾ ਏ, ਜਦਕਿ ਬਿਨਾਂ ਠੇਕੇ ਵਾਲੀ ਜ਼ਮੀਨ ਤੇ ਕਰੀਬ 42,000 ਰੁਪਏ। ਇੱਕ ਨਜ਼ਰ ਮਾਰ ਲਓ ਪ੍ਰਤੀ ਏਕੜ ਫਸਲ ਵੇਚਣ ਲਈ ਆਉਂਦੇ ਖਰਚੇ ਦੇ ਉੱਤੇ। ਖੇਤ ਤਿਆਰ ਕਰਨ ਦਾ ਖਰਚਾ 3000 ਰੁਪਏ, ਖਾਦ ਦਾ ਖਰਚਾ ਜਿਸ ਦੇ ਵਿੱਚ DAP 4000 ਰੁਪਏ, ਯੂਰੀਆ 850 ਰੁਪਏ ਤੇ ਸਪਰੇਅ 2006 ਰੁਪਏ, ਬੀਜ ਦੀ ਕੀਮਤ 18,000 ਰੁਪਏ, ਬਾਰਦਾਨਾ 5000 ਰੁਪਏ, ਡੀਜ਼ਲ ਦਾ ਖਰਚਾ 2500 ਰੁਪਏ, ਲੇਬਰ 6000 ਰੁਪਏ। ਇਹ ਕੁੱਲ ਖਰਚਾ ਬਣਦਾ ਏ 41,350 ਰੁਪਏ ਤੇ ਉਹ ਵੀ ਬਿਨਾਂ ਠੇਕੇ ਵਾਲੀ ਜ਼ਮੀਨ ਦੇ ਲਈ। ਤੇ ਜੇਕਰ ਠੇਕੇ ਵਾਲੀ ਜ਼ਮੀਨ ਦਾ ਖਰਚਾ ਇਸ ਦੇ ਵਿੱਚ ਜੋੜ ਲਓ ਤਾਂ ਇਹ ਖਰਚ 50 ਤੋਂ 55 ਹਜ਼ਾਰ ਰੁਪਏ ਦੇ ਕਰੀਬ ਆਉਂਦਾ ਏ।
कर्जा तो बढ़ेगा ही बढ़ेगा, वो तो किसान के ऊपर कर्जा तो किसी भी फसल का हमें सही रेट ही नहीं मिल रहा है, कर्जे में तभी हम फंसते चले जा रहे हैं। अब पटेंगे, पट के नई फसल बीजेंगे, यही उम्मीद से भी आने वाली फसल हमारी अच्छी हो।
ਕੁਝ ਇਸੇ ਤਰ੍ਹਾਂ ਦਾ ਹਾਲ ਮਟਰ ਬੀਜਣ ਵਾਲੇ ਕਿਸਾਨਾਂ ਦਾ ਵੀ ਹੈ। ਕਿਸਾਨ ਤੋਂ ਮਟਰ 6 ਤੋਂ 10 ਰੁਪਏ ਦੇ ਕਿਲੋ ਦੇ ਵਿਚਕਾਰ ਖਰੀਦਿਆ ਜਾ ਰਿਹਾ ਹੈ, ਜਦਕਿ ਮੰਡੀ ਵਿੱਚ ਇਸ ਦੀ ਵਿਕਰੀ 20 ਤੋਂ 30 ਰੁਪਏ ਕਿਲੋ ਦੇ ਹਿਸਾਬ ਨਾਲ ਹੋ ਰਹੀ ਹੈ। ਇਸ ਸੌਦੇ ਵਿੱਚ ਨਾ ਤਾਂ ਕਿਸਾਨ ਫਾਇਦੇ ਵਿੱਚ ਹੈ ਤੇ ਨਾ ਹੀ ਖਰੀਦਦਾਰ, ਪਰ ਵਪਾਰੀਆਂ ਦੀ ਜ਼ਰੂਰ ਚਾਂਦੀ ਹੋ ਰਹੀ ਹੈ।
ਮਟਰਾਂ ਦੀ ਤਾਂ ਫਸਲ ਐਤਕੀ ਸਾਰਾ ਸੀਜ਼ਨ ਹੀ ਖਤਮ ਹੀ ਹੋ ਗਿਆ ਜੇ ਤੁਸੀਂ ਕਹੋ, ਪਰ ਸਾਡੇ ਤਾਂ ਖਰਚੇ ਉਨੇ ਨੇ, ਅਸੀਂ ਲੇਬਰ ਵੀ ਦੇਣੀ ਆ, ਜ਼ਮੀਨ ਵੀ ਠੇਕੇ 'ਤੇ ਲਈ ਆ, ਉਹਦਾ ਠੇਕਾ ਵੀ ਉਨਾ ਹੀ ਦੇਣਾ, ਅਤੇ ਬਾਕੀ ਫਿਰ ਸਰਕਾਰ ਤਾਂ ਕੋਈ ਨਹੀਂ ਕਰ ਰਹੀ ਇਹਦੇ ਬਾਰੇ।
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਕਿਸਾਨਾਂ ਦੇ ਇਸ ਘਾਟੇ ਲਈ ਸਿੱਧੇ ਤੌਰ ਤੇ ਸਰਕਾਰਾਂ ਨੂੰ ਜ਼ਿੰਮੇਵਾਰ ਦੱਸਦੇ ਨੇ। ਰਾਜੇਵਾਲ ਦੇ ਮੁਤਾਬਕ ਸਰਕਾਰਾਂ ਕਿਸਾਨਾਂ ਤੋਂ ਫਸਲ ਦੀ ਸਹੀ ਕੀਮਤ ਉੱਤੇ ਖਰੀਦਦਾਰੀ ਨਹੀਂ ਕਰਦੀਆਂ, ਜਿਸ ਕਾਰਨ ਕਿਸਾਨ ਪੂਰੀ ਤਰ੍ਹਾਂ ਦੇ ਨਾਲ ਵਪਾਰੀਆਂ ਦੇ ਰਹਿਮੋ ਕਰਮ ਤੇ ਆ ਜਾਂਦਾ ਏ ਤੇ ਫਿਰ ਵਪਾਰੀ ਆਪਣੀ ਮਰਜ਼ੀ ਦੇ ਨਾਲ ਫਸਲ ਦੀ ਕੀਮਤ ਤੈਅ ਕਰਦੇ ਨੇ।
इंडस्ट्रियल कॉस्ट स्ट्रक्चर ना बढ़े, इंटरनेशनल प्राइस क्या हो, डिमांड सप्लाई का क्या हाल है, डोमेस्टिक प्राइसेस का क्या हाल है, ये सारी ड्यूटीज सरकार की होती है, किसान की नहीं। वो तो खेत में काम करता है। क्यों नहीं सरकार उसका जो असली खर्चा हुआ उस पर कुछ प्रॉफिट दे दे ताकि वो अपने परिवार को पाल सके, उनको एजुकेशन दे सके, वो survive कर सके। वो उन्होंने कभी किया नहीं।
उसमें एक तरीका तो ये है कि अगर हम सीधा किसान के साथ लोगों को एनकरेज करें डायरेक्ट परचेजिंग के लिए, और आज ये सारे देश में देखा जा रहा है कि बहुत सी जगह पे शहरों में हब्स बन गए हैं जहां किसानों के साथ आप लिंक करके लोगों ने डायरेक्ट परचेज शुरू कर दी है और वो सक्सेसफुल है। पंजाब में अगर हम देखें तो अमृतसर में एक एफर्ट हो रहा है, पठानकोट के पास एक एफर्ट हो रहा है जहां पर कि सीधा किसान जो हैं एक लेके आते हैं, अपनी मंडी जैसा नहीं, सीधा अपने किसान जो हैं डायरेक्ट ट्रेडर्स के साथ एक उनका लिंक, डायरेक्ट कंज्यूमर के साथ लिंक किया गया है।
ਸਵਾਲ ਇਹੀ ਹੈ ਕਿ ਆਖਿਰ ਕਿਸਾਨਾਂ ਨੂੰ ਫਸਲ ਦੀ ਸਹੀ ਕੀਮਤ ਕਿਉਂ ਨਹੀਂ ਮਿਲਦੀ? ਕਿਉਂ ਸਰਕਾਰਾਂ ਇਸ ਸਵਾਲ ਦੇ ਉੱਤੇ ਅੱਖਾਂ ਬੰਦ ਕਰੀ ਬੈਠੀਆਂ ਨੇ? ਕਿਉਂ ਕਿਸਾਨ ਖੁਦਕੁਸ਼ੀਆਂ ਦੇ ਪ੍ਰਤੀ ਸਾਡੇ ਸਿਆਸਤਦਾਨ ਗੰਭੀਰ ਨਹੀਂ? ਕਿਉਂ ਕਿਸਾਨਾਂ ਦੇ ਮਸਲੇ ਸਿਰਫ ਸਿਆਸੀ ਪਾਰਟੀਆਂ ਦੇ ਮੈਨੀਫੈਸਟੋ ਦੀ ਇੱਕ ਲਾਈਨ ਬਣ ਕੇ ਰਹਿ ਗਏ ਨੇ?
ਦੇਸ਼ ਦੇ ਵੱਖ-ਵੱਖ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਹਰ ਪਾਰਟੀ ਦਾ ਚੋਣ ਪ੍ਰਚਾਰ ਏਜੰਡਾ ਰਿਹਾ ਹੈ, ਪਰ ਫਸਲਾਂ ਦੇ ਵਾਜਿਬ ਭਾਅ ਦੇਣਾ ਕਿਸੇ ਵੀ ਪਾਰਟੀ ਦਾ ਏਜੰਡਾ ਨਹੀਂ ਸੀ। ਜੇਕਰ ਇੱਕ ਵਾਰ ਕਿਸਾਨਾਂ ਦਾ ਕਰਜ਼ਾ ਮਾਫ ਵੀ ਹੋ ਜਾਵੇ, ਪਰ ਫਸਲਾਂ ਦੇ ਵਾਜਿਬ ਭਾਅ ਨਾ ਹੋਣ ਕਾਰਨ ਕਿਸਾਨਾਂ ਸਿਰ ਮੁੜ ਕਰਜ਼ਾ ਚੜ੍ਹੇਗਾ।